ਮਦਨ ਲਾਲ ਬੱਗਾ ਜੀ।
ਧੰਨਵਾਦ ਸਪੀਕਰ ਸਾਹਿਬ ਤੁਹਾਡਾ। ਮੈਂ ਤੁਹਾਡੇ ਮਾਧਿਅਮ ਤੋਂ ਹੈਲਥ ਮਿਨਿਸਟਰ ਸਾਹਿਬ ਦਾ ਧਿਆਨ,
ਚੇਅਰ 'ਤੇ ਜਾਣ ਤੋਂ ਬਾਅਦ ਰਿਕਾਰਡ ਨਾ ਕੀਤਾ ਜਾਵੇ, ਗਲਤ।
ਮੁੰਡੀਆਂ ਸਾਹਿਬ, ਮੁੰਡੀਆਂ ਸਾਹਿਬ, ਇਹਦਾ ਬਾਅਦ 'ਚ ਕਰ ਲਾਂਗੇ ਆਪਾਂ,
ਮੈਂ
ਇਹਦਾ ਬਾਅਦ ਚ ਕਰ ਲਾਂਗੇ ਮੁੰਡੀਆਂ ਸਾਹਿਬ।
ਇੱਕ ਮਿੰਟ ਬੱਗਾ ਜੀ, ਇੱਕ ਮਿੰਟ ਬੱਗਾ ਜੀ, ਬੱਗਾ ਜੀ, ਇੱਕ ਮਿੰਟ ਬੱਗਾ ਜੀ। ਮੈਨੂੰ ਇਹ ਭੁਲੇਖਾ ਮੈਨੂੰ ਇਹ ਭੁਲੇਖਾ ਪੈ ਰਿਹਾ ਵੀ ਕਿਤੇ ਕਾਨਵੈਂਟ ਸਕੂਲਾਂ 'ਚ ਲੋਕਾਂ ਦੀ ਬੇਇੱਜ਼ਤੀ ਕਰਨ ਦੀ ਟ੍ਰੇਨਿੰਗ ਤਾਂ ਨਹੀਂ ਦਿੱਤੀ ਜਾਂਦੀ। ਕਮਾਲ ਦੀ ਗੱਲ ਹੈ ਵੀ ਆਪਾਂ ਜਿੰਨੇ ਮਾੜੇ ਸ਼ਬਦ ਮੈਨੂੰ ਇਸ ਚੇਅਰ ਤੋਂ ਸੁਣਨ ਨੂੰ ਮਿਲ ਰਹੇ ਆ, ਅੱਜ ਤਾਈਂ ਕਦੇ ਨਹੀਂ ਸੁਣੇ। ਕਮਾਲ ਦੀ ਗੱਲ ਹੈ। ਸੋ ਮੈਂ ਅਗਰ ਇਸ ਤੋਂ ਬਾਅਦ ਕਿਸੇ ਵੀ ਮੈਂਬਰ ਨੇ ਚੇਅਰ ਦੀ ਮਾਣ ਮਰਿਆਦਾ ਦਾ ਖਿਆਲ ਨਾ ਰੱਖਿਆ ਤਾਂ ਮੈਂ ਸਖਤ ਫੈਸਲਾ ਲੈਣ ਲਈ ਮਜਬੂਰ ਹੋਵਾਂਗਾ। ਜੀ please
Thank you, thank you, thank you. ਮੈਂ ਸਪੀਕਰ ਸਾਹਿਬ ਤੁਹਾਡੇ ਮਾਧਿਅਮ ਤੋਂ ਹੈਲਥ ਮਿਨਿਸਟਰ ਸਾਹਿਬ ਦਾ ਧਿਆਨ ਆਪਣੇ ਹਲਕੇ ਲੈ ਜਾਣਾ ਚਾਹੁੰਦਾ, ਕਿਉਂਕਿ ਮੇਰੇ ਹਲਕੇ ਦੇ ਵਿੱਚ ਸੀਐਮ ਆਫਿਸ ਹੈ, ਸਿਵਲ ਸਰਜਨ ਸਾਹਿਬ ਦਾ ਆਫਿਸ ਹੈ, ਜਿਸ ਦੇ ਵਿੱਚ ਇੱਕ ਬਿਲਡਿੰਗ ਬਣੀ ਹੋਈ ਹੈ ਦਸ ਦਸ ਬੈੱਡ ਦੀ, ਵੈਲ ਫਰਨਿਸ਼ ਹੈ, ਉੱਥੇ ਕੋਈ ਪੈਸਾ ਲਗਾਉਣ ਦੀ ਲੋੜ ਨਹੀਂ।
ਉਹਨੂੰ ਬੁਲਾਓ। ਆਪਾਂ ਕੀ ਐਕਸ਼ਨ ਲੈ ਸਕਦੇ? ਬੁਲਾਓ ਲੋਕ ਨੂੰ ਬੁਲਾਓ।
ਔਰ ਖਾਸ ਤੌਰ ਤੇ ਸਾਡੇ ਮਾਨਯੋਗ ਸੀਐਮ ਸਾਹਿਬ ਦਾ ਵੀ ਧਿਆਨ ਵੀ ਉੱਥੇ ਸੀਗਾ। ਉਹਨਾਂ ਨੇ ਲੁਧਿਆਣਾ ਦੇ ਡੀਸੀ ਮੈਡਮ ਨੂੰ ਵੀ ਕਿਹਾ ਸੀਗਾ ਕਿ ਇਸ ਬਿਲਡਿੰਗ ਤੇ ਦੇਖ ਕੇ ਜੇ ਬਿਲਡਿੰਗ ਵਾਜਬ ਅੱਛੀ ਬਣੀ ਹੋਈ ਹੈ ਤੇ ਉੱਥੇ ਦਸ ਬੈੱਡ ਦਾ ਹਸਪੀਟਲ ਖੋਲ੍ਹਿਆ ਜਾਏ। ਮੈਂ ਬੇਨਤੀ ਕਰੂੰਗਾ ਹੈਲਥ ਮਿਨਿਸਟਰ ਸਾਹਿਬ ਨੂੰ ਕਿ ਆਪ ਇੰਟਰਫੇਰੈਂਸ ਕਰਕੇ, ਦਖਲਅੰਦਾਜ਼ੀ ਦੇ ਕੇ ਜਿਹੜੀ ਉਹ ਬਿਲਡਿੰਗ ਬੰਦ ਪਈ ਹੈ ਔਰ ਤਕਰੀਬਨ ਕਾਫੀ ਸਾਲਾਂ ਤੋਂ ਉਹ ਬਿਲਡਿੰਗ ਬੰਦ ਹੈ, ਉੱਥੇ ਸਟੋਰ ਬਣਾਏ ਹੋਏ ਨੇ, ਅਸੀਂ ਉਸ ਬਿਲਡਿੰਗ ਨੂੰ ਖਾਲੀ ਕਰਾ ਕੇ ਉੱਥੇ ਦਸ ਬੈੱਡ ਦਾ ਹਸਪੀਟਲ ਬਣਾ ਕੇ ਖਾਸ ਤੌਰ ਤੇ ਮੇਰੇ ਹਲਕੇ ਨੂੰ ਇੱਕ ਬਹੁਤ ਵੱਡਾ ਫਾਇਦਾ ਹੋਏਗਾ।
ਕੀ ਐਕਸ਼ਨ ਲੈ ਸਕਦੇ?
ਆਸ ਹੈ ਕਿ ਹੈਲਥ ਮਿਨਿਸਟਰ ਸਾਹਿਬ ਇਸ ਗੱਲ ਤੇ ਗੌਰ ਕਰਨਗੇ। Thank you.
ਠੀਕ। ਮਦਨ ਲਾਲ ਬੱਗਾ ਜੀ।
ਧੰਨਵਾਦ ਸਪੀਕਰ ਸਾਹਿਬ ਤੁਹਾਡਾ। ਮੈਂ ਤੁਹਾਡੇ ਮਾਧਿਅਮ ਤੋਂ ਹੈਲਥ ਮਿਨਿਸਟਰ ਸਾਹਿਬ ਦਾ ਧਿਆਨ,
ਚੇਅਰ 'ਤੇ ਜਾਣ ਤੋਂ ਬਾਅਦ ਰਿਕਾਰਡ ਨਾ ਕੀਤਾ ਜਾਵੇ, ਗਲਤ।
ਮੁੰਡੀਆਂ ਸਾਹਿਬ, ਮੁੰਡੀਆਂ ਸਾਹਿਬ, ਇਹਦਾ ਬਾਅਦ 'ਚ ਕਰ ਲਾਂਗੇ ਆਪਾਂ,
ਮੈਂ
ਇਹਦਾ ਬਾਅਦ ਚ ਕਰ ਲਾਂਗੇ ਮੁੰਡੀਆਂ ਸਾਹਿਬ।
ਇੱਕ ਮਿੰਟ ਬੱਗਾ ਜੀ, ਇੱਕ ਮਿੰਟ ਬੱਗਾ ਜੀ, ਬੱਗਾ ਜੀ, ਇੱਕ ਮਿੰਟ ਬੱਗਾ ਜੀ। ਮੈਨੂੰ ਇਹ ਭੁਲੇਖਾ ਮੈਨੂੰ ਇਹ ਭੁਲੇਖਾ ਪੈ ਰਿਹਾ ਵੀ ਕਿਤੇ ਕਾਨਵੈਂਟ ਸਕੂਲਾਂ 'ਚ ਲੋਕਾਂ ਦੀ ਬੇਇੱਜ਼ਤੀ ਕਰਨ ਦੀ ਟ੍ਰੇਨਿੰਗ ਤਾਂ ਨਹੀਂ ਦਿੱਤੀ ਜਾਂਦੀ। ਕਮਾਲ ਦੀ ਗੱਲ ਹੈ ਵੀ ਆਪਾਂ ਜਿੰਨੇ ਮਾੜੇ ਸ਼ਬਦ ਮੈਨੂੰ ਇਸ ਚੇਅਰ ਤੋਂ ਸੁਣਨ ਨੂੰ ਮਿਲ ਰਹੇ ਆ, ਅੱਜ ਤਾਈਂ ਕਦੇ ਨਹੀਂ ਸੁਣੇ। ਕਮਾਲ ਦੀ ਗੱਲ ਹੈ। ਸੋ ਮੈਂ ਅਗਰ ਇਸ ਤੋਂ ਬਾਅਦ ਕਿਸੇ ਵੀ ਮੈਂਬਰ ਨੇ ਚੇਅਰ ਦੀ ਮਾਣ ਮਰਿਆਦਾ ਦਾ ਖਿਆਲ ਨਾ ਰੱਖਿਆ ਤਾਂ ਮੈਂ ਸਖਤ ਫੈਸਲਾ ਲੈਣ ਲਈ ਮਜਬੂਰ ਹੋਵਾਂਗਾ। ਜੀ please।
Thank you, thank you, thank you. ਮੈਂ ਸਪੀਕਰ ਸਾਹਿਬ ਤੁਹਾਡੇ ਮਾਧਿਅਮ ਤੋਂ ਹੈਲਥ ਮਿਨਿਸਟਰ ਸਾਹਿਬ ਦਾ ਧਿਆਨ ਆਪਣੇ ਹਲਕੇ ਲੈ ਜਾਣਾ ਚਾਹੁੰਦਾ, ਕਿਉਂਕਿ ਮੇਰੇ ਹਲਕੇ ਦੇ ਵਿੱਚ ਸੀਐਮ ਆਫਿਸ ਹੈ, ਸਿਵਲ ਸਰਜਨ ਸਾਹਿਬ ਦਾ ਆਫਿਸ ਹੈ, ਜਿਸ ਦੇ ਵਿੱਚ ਇੱਕ ਬਿਲਡਿੰਗ ਬਣੀ ਹੋਈ ਹੈ ਦਸ ਦਸ ਬੈੱਡ ਦੀ, ਵੈਲ ਫਰਨਿਸ਼ ਹੈ, ਉੱਤੇ ਕੋਈ ਪੈਸਾ ਲਗਾਉਣ ਦੀ ਲੋੜ ਨਹੀਂ।
ਉਹਨੂੰ ਬੁਲਾਓ। ਆਪਾਂ ਕੀ ਐਕਸ਼ਨ ਲਿਆ ਸਕਦੇ? ਬੁਲਾਓ ਸਾਹਿਬ ਲੋਕ ਨੂੰ ਬੁਲਾਓ।
ਔਰ ਖਾਸ ਤੌਰ ਤੇ ਸਾਡੇ ਮਾਨਯੋਗ ਸੀਐਮ ਸਾਹਿਬ ਦਾ ਵੀ ਧਿਆਨ ਵੀ ਉੱਥੇ ਸੀਗਾ। ਉਹਨਾਂ ਨੇ ਲੁਧਿਆਣਾ ਦੇ ਡੀਸੀ ਮੈਡਮ ਨੂੰ ਵੀ ਕਿਹਾ ਸੀਗਾ ਕਿ ਇਸ ਬਿਲਡਿੰਗ ਤੇ ਦੇਖ ਕੇ ਜੇ ਬਿਲਡਿੰਗ ਵਾਜਬ ਅੱਛੀ ਬਣੀ ਹੋਈ ਹੈ ਤੇ ਉੱਥੇ ਦਸ ਬੈੱਡ ਦਾ ਹਸਪੀਟਲ ਖੋਲ੍ਹਿਆ ਜਾਏ। ਮੈਂ ਬੇਨਤੀ ਕਰੂੰਗਾ ਹੈਲਥ ਮਿਨਿਸਟਰ ਸਾਹਿਬ ਨੂੰ ਕਿ ਆਪ ਇੰਟਰਫੇਰੈਂਸ ਕਰਕੇ, ਦਖਲਅੰਦਾਜ਼ੀ ਦੇ ਕੇ ਜਿਹੜੀ ਉਹ ਬਿਲਡਿੰਗ ਬੰਦ ਪਈ ਹੈ ਔਰ ਤਕਰੀਬਨ ਕਾਫੀ ਸਾਲਾਂ ਤੋਂ ਉਹ ਬਿਲਡਿੰਗ ਬੰਦ ਹੈ, ਉੱਥੇ ਸਟੋਰ ਬਣਾਏ ਹੋਏ ਨੇ, ਅਸੀਂ ਉਸ ਬਿਲਡਿੰਗ ਨੂੰ ਖਾਲੀ ਕਰਾ ਕੇ ਉੱਥੇ ਦਸ ਬੈੱਡ ਦਾ ਹਸਪੀਟਲ ਬਣਾ ਕੇ ਖਾਸ ਤੌਰ ਤੇ ਮੇਰੇ ਹਲਕੇ ਨੂੰ ਇੱਕ ਬਹੁਤ ਵੱਡਾ ਫਾਇਦਾ ਹੋਏਗਾ।
ਕੀ ਐਕਸ਼ਨ ਲਿਆ ਸਕਦੇ? ਐਕਸ਼ਨ ਕਰਦੀ ਹੈ ਜੀ।
ਆਸ ਹੈ ਕਿ ਹੈਲਥ ਮਿਨਿਸਟਰ ਸਾਹਿਬ ਇਸ ਗੱਲ ਤੇ ਗੌਰ ਕਰਨਗੇ। Thank you.
ਠੀਕ।